Good morning everyone, here is a new day with a new vlog. ਤੇ ਤੁਸੀਂ ਵੇਖ ਰਹੇ ਹੋ ਵਿੰਡੋ ਵਿਊ। ਹੁਣ ਅਸੀਂ ਫਰੈਸ਼ ਹੋ ਕੇ ਪੀਂਦੇ ਹਾਂ ਚਾਹ। ਚਾਹ ਪੀ ਕੇ ਆਪਾਂ ਤੇ ਫਿਰ ਚੱਲਦੇ ਹਾਂ ਇੱਥੋਂ ਨੈਕਸਟ ਆਪਣੇ ਡੈਸਟੀਨੇਸ਼ਨ ਤੇ। ਇੱਥੋਂ ਆਪਾਂ ਤਿਆਰੀ ਕਰ ਲਈ ਸਾਰੇ ਜਾਣਿਆਂ ਨੇ, ਪੈਕਿੰਗ ਕਰਕੇ ਡਨ, ਤੇ ਗੱਡੀਆਂ ਤੇ ਆਪਾਂ ਚੱਲ ਪਏ ਅਗਲੀ ਆਪਣੀ ਇਮਾਰਤ ਵੱਲ। ਤੇ ਅੱਜ ਅਸੀਂ ਤੁਹਾਨੂੰ ਉਸ ਪਹਾੜੀ ਤੇ ਲੈ ਕੇ ਜਾ ਰਹੇ ਹਾਂ, ਇੰਨੀ ਉਚਾਈ ਤੇ ਲੈ ਕੇ ਜਾ ਰਹੇ ਹਾਂ ਕਿ ਜਿਹੜਾ ਬੱਦਲਾਂ ਨੂੰ ਟੱਚ ਕਰਦਾ ਵਾ। ਇਸ ਲਈ ਉਹਦਾ ਨਾਮ ਵੀ ਜਿਹੜਾ ਵਾ ਕਲਾਊਡ ਲਾਉਂਜ ਰੱਖਿਆ ਗਿਆ ਉਹ ਪਹਾੜੀ ਦਾ। ਤੇ ਅਸੀਂ ਲੰਘ ਰਹੇ ਹਾਂ ਟਨਲ ਦੇ ਵਿੱਚੋਂ, ਜਿਹੜੀ ਹੈਗੀ ਹੈ 5 ਤੋਂ 6 ਕਿਲੋਮੀਟਰ ਲੰਮੀ। ਫਾਈਨਲੀ ਅਸੀਂ ਪਹੁੰਚ ਗਏ ਹਾਂ ਕਲਾਊਡ ਲਾਉਂਜ ਤੇ, ਜਿਹਦੀ ਹਾਈਟ ਹੈਗੀ ਹੈ 2000 ਫੀਟ ਫਰੋਮ ਗਰਾਊਂਡ ਲੈਵਲ। ਤੇ ਬਹੁਤ ਹੀ ਸੋਹਣਾ ਕੈਫੇਟੇਰੀਆ ਬਣਿਆ ਹੋਇਆ ਵਾ। ਜਿਹੜੇ ਪਹਾੜ ਨੀਚਿਓਂ ਵੱਡੇ ਵੱਡੇ ਲੱਗ ਰਹੇ ਸੀ, ਇੱਥੇ ਉੱਪਰ ਆ ਕੇ ਛੋਟੀਆਂ ਛੋਟੀਆਂ ਪਹਾੜੀਆਂ ਜਿਹੀਆਂ ਲੱਗ ਰਹੀਆਂ ਤੇ ਵਿਊ ਬਹੁਤ ਹੀ ਸੋਹਣਾ ਵਾ। ਕਲਾਊਡਸ ਨਾਲ ਲਗਭਗ ਟੱਚ ਹੋ ਰਹੇ ਆ। ਸਾਹਮਣੇ ਤੁਸੀਂ ਵੇਖ ਰਹੇ ਹੋ ਹੁਣ ਸੀ ਵਿਊ, ਸਮੁੰਦਰ, ਜੋ ਕਿ ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਇੱਥੇ ਖਲੋ ਕੇ ਮੈਂ ਕਰਵਾਈ ਫਿਰ ਆਪਣੀ ਫੋਟੋ ਵਿਊ ਦੇ ਨਾਲ। ਫਿਰ ਮੈਂ ਕੈਫੇਟੇਰੀਆ 'ਚ ਜਾ ਕੇ ਲੱਗਾ ਕੌਫੀ ਆਰਡਰ ਕਰਨ ਤੇ ਪਤਾ ਚੱਲਿਆ ਕਿ ਰਮਜ਼ਾਨ ਕਰਕੇ ਆਫ ਹੈ ਤੇ ਤੁਸੀਂ ਬਸ ਬੈਠ ਕੇ ਵਿਊ ਇੰਜੋਏ ਕਰ ਸਕਦੇ ਹੋ। ਫਿਰ ਅਸੀਂ ਉੱਥੋਂ ਵਾਪਸ ਆਉਂਦੇ ਇੱਕ ਰੈਸਟ ਏਰੀਆ ਤੇ ਬ੍ਰੇਕ ਮਾਰੀ ਅਤੇ ਸੋਚਿਆ ਕਿਉਂ ਨਾ ਇੱਥੋਂ ਲੰਚ ਕਰ ਲਈਏ। ਇਹਨਾਂ ਦਾ ਫੂਡ ਬਹੁਤ ਹੀ ਜ਼ਿਆਦਾ ਸਵਾਦ ਸੀ ਤੇ ਸਾਰਿਆਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਉਹਦੇ ਤੋਂ ਬਾਅਦ ਅਸੀਂ ਖਾਧੀ ਆਈਸਕ੍ਰੀਮ, ਜੋ ਕਿ ਕਾਫੀ ਵਧੀਆ ਸੀ। ਫਿਰ ਅਸੀਂ ਗਏ ਡੈਮ ਤੇ, ਨਾਲੇ ਅਸੀਂ ਦੇਖਿਆ ਡੈਮ ਅਤੇ ਨਾਲ ਨਾਲ ਕੀਤੀ ਕੌਫੀ ਇੰਜੋਏ। ਵਾਪਿਸ ਆਉਂਦੇ ਅਸੀਂ ਗਏ ਮਾਲ ਸਿਟੀ ਸੈਂਟਰ ਤੇ ਉੱਥੋਂ ਮੈਂ ਬਾਈ ਕੀਤੀਆਂ ਦੋ shirts, one of my favourite brand Burberry and Versace, ਜੋ ਕਿ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆ। ਇਹ ਅਸੀਂ ਲਈਆਂ ਸੀ ਸਨਗਲਾਸ ਹੱਟ ਤੋਂ। ਇਹਦੇ ਤੋਂ ਬਾਅਦ ਮੈਂ ਲੈਣਾ ਸੀ ਇੱਕ ਬੈਗ ਤੇ ਮੈਂ ਕਾਫੀ ਬ੍ਰਾਂਡਸ ਤੇ ਗਿਆ, ਬਟ ਮੈਨੂੰ ਪਸੰਦ ਆਇਆ balmain ਤੋਂ, ਜੋ ਕਿ ਕਾਫੀ ਸੋਹਣਾ ਸੀ ਤੇ ਮੈਂ ਕਰ ਲਿਆ buy. Here is my Balmain bag. ਹੁਣ ਮੈਂ ਘੁੰਮ ਘੁੰਮ ਕੇ ਕਾਫੀ ਹੋ ਗਿਆ ਸੀ ਟਾਇਰਡ ਤੇ ਮੈਂ ਸੋਚਿਆ ਚਲੋ ਚੱਲਦੇ ਹਾਂ ਆਪਣੇ ਫੇਵਰਟ ਕੈਫੇ ਪੋਲ ਤੇ। ਉੱਥੇ ਜਾ ਕੇ ਲਈ ਮੈਂ ਕੌਫੀ ਅਤੇ ਨਾਲ ਪੇਸਟਰੀ, ਜੋ ਕਿ ਕਾਫੀ ਟੇਸਟੀ ਸੀ। ਤੇ ਹੁਣ ਤੁਹਾਨੂੰ ਮਿਲਦੇ ਹਾਂ ਨਿਊ ਵਲੌਗ ਨਿਊ ਡੇ ਦੇ ਨਾਲ। See you soon, bye bye.